ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਜਿਹੜੀ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂ, ਬਹੁਤ ਹੀ ਸਪੈਸ਼ਲ ਵੀਡੀਓ ਆ। ਇਹਦੇ ਵਿੱਚ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਸਾਡੇ ਕੋਲ ਖੱਦਰ ਦੇ ਜੋ ਬਾਗ ਨੇ, ਖੱਦਰ ਦੇ ਬਾਗ ਨੇ। ਪੰਜਾਬੀ ਜੋ ਹੋਣਗੇ ਉਹ ਚੰਗੀ ਤਰ੍ਹਾਂ ਜਾਣਦੇ ਹੋਣਗੇ। ਸਾਡੇ Punjab 'ਚ ਪਹਿਲਾਂ, ਸਭ ਤੋਂ ਪਹਿਲਾਂ ਬਹੁਤ ਪੁਰਾਣੇ ਖੱਦਰ ਦੇ ਬਾਗ ਯੂਜ਼ ਕੀਤੇ ਜਾਂਦੇ ਸੀ। ਅੱਜ ਕੱਲ੍ਹ ਉਹ ਬਾਗ ਯੂਜ਼ ਕੀਤੇ ਜਾਂਦੇ ਆ ਜਦੋਂ ਵਿਆਹ ਸ਼ਾਦੀਆਂ ਦੇ ਵਿੱਚ, I think ਉਹ ਮੁੰਡੇ ਜਾਂ ਕੁੜੀ ਨੂੰ ਨੁਹਾਉਂਦੇ ਨੇ, ਉਹਦੇ ਉੱਪਰ ਜੋ ਤਾਣਦੇ ਨੇ ਤੇ ਉਹ ਚੀਜ਼ ਖੱਦਰ ਦੇ ਬਾਗ ਹੁੰਦੇ ਨੇ। ਤੇ ਫੁਲਕਾਰੀਆਂ ਸਾਡੇ ਕੋਲ ਹੱਥ ਦੀਆਂ ਬਣੀਆਂ ਫੁਲਕਾਰੀਆਂ ਵੀ ਅਵੇਲੇਬਲ ਨੇ। ਸਾਡੇ ਕੋਲ ਤੁਸੀਂ ਆਪਣੇ ਮਨਪਸੰਦ ਦੀਆਂ ਫੁਲਕਾਰੀਆਂ ਵੀ ਡਿਜ਼ਾਈਨ ਕਰਵਾ ਸਕਦੇ ਹੋ। ਤੁਸੀਂ ਆਪਣਾ ਡਿਜ਼ਾਈਨ ਸਾਡੇ ਨਾਲ ਸ਼ੇਅਰ ਕਰਕੇ ਅਸੀਂ ਉਹ ਵੀ ਤਿਆਰ ਕਰ ਦਿੰਦੇ ਹਾਂ। ਸਾਡੇ ਕੋਲ ਫੁਲਕਾਰੀ ਦੇ ਜਿਹੜੇ ਆ ਉਹ ਜਿਹੜੇ ਕਾਰੀਗਰ ਅਵੇਲੇਬਲ ਨੇ। ਮੈਂ ਕੁਛ ਕੁ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਆਪਣੀਆਂ ਬਾਗ ਦੇ ਡਿਜ਼ਾਈਨ ਔਰ ਫੁਲਕਾਰੀ, ਤੇ ਆਉਣ ਵਾਲੇ ਸਮੇਂ 'ਚ ਵੀ ਮੈਂ ਤੁਹਾਡੇ ਨਾਲ ਫੁਲਕਾਰੀ ਦੇ ਸੂਟਾਂ ਦੀ ਜਿਹੜੀ ਆ ਵੀਡੀਓ ਸ਼ੇਅਰ ਕਰਾਂਗੀ। ਉਹ ਵੀ ਸਾਨੂੰ ਕਿਸੇ ਕਸਟਮਰ ਨੇ ਭੇਜੀ ਸੀ, ਅਸੀਂ ਹੂਬਹੂ ਉਸੇ ਤਰ੍ਹਾਂ ਡਿਜ਼ਾਈਨ ਕਰਨ ਦੀ ਕੋਸ਼ਿਸ਼ ਕੀਤੀ ਆ। ਤੇ ਸਟਾਰਟ ਕਰਦੇ ਹਾਂ ਆਪਾਂ ਆਪਣਾ ਵੀਡੀਓ। ਤੇ ਤੁਸੀਂ ਇਹਦੇ 'ਚ ਦੇਖਿਓ ਸਾਡੇ ਜਿਹੜੇ ਖੱਦਰ ਦੇ ਬਾਗ ਆ ਕਿੰਨੇ ਅੱਛੇ ਨੇ, ਪੂਰੇ ਹੈਂਡਵਰਕ ਹੋਣਗੇ, ਪੂਰੇ ਹੱਥ ਦੇ ਬਣੇ ਔਰ ਪੂਰੇ ਖੱਦਰ ਤੇ ਹੋਣਗੇ। ਤੇ ਤੁਸੀਂ, ਮੈਂ ਜਿਵੇਂ ਕਿ ਤੁਹਾਨੂੰ ਦੱਸ ਚੁੱਕੀ ਹਾਂ, ਫੁਲਕਾਰੀਆਂ ਵੀ ਸਾਡੇ ਕੋਲ ਰੈਡੀ ਕਰਵਾ ਸਕਦੇ ਹੋ ਜਿਵੇਂ ਮਰਜ਼ੀ। ਤੇ ਸਟਾਰਟ ਕਰਦੇ ਹਾਂ ਆਪਾਂ ਆਪਣਾ ਵੀਡੀਓ। ਤੇ ਇਹ ਦੇਖੋ ਤੁਸੀਂ ਸਾਡੀ ਕਲੈਕਸ਼ਨ।
ਹਾਂਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਫਸਟ ਇਹ ਮੈਰੂਨ ਕਲਰ ਦਾ ਜਿਹੜਾ ਬਾਗ ਆ, ਇਹਦਾ ਫੈਬਰਿਕ ਖੱਦਰ ਰਹੇਗਾ ਜੀ। ਬਹੁਤ ਹੀ ਸੋਹਣਾ ਕੰਮ ਇਹਦੇ ਤੇ, ਪੂਰਾ ਹੈਂਡਵਰਕ ਦਾ ਕੰਮ ਹੈ ਜੀ। ਬਹੁਤ ਸੋਹਣਾ ਬਾਗ ਆ। ਠੀਕ ਆ ਜੀ, ਤੁਸੀਂ ਚੰਗੀ ਤਰ੍ਹਾਂ ਦੇਖ ਲਓ, ਬਹੁਤ ਹੀ ਪਿਆਰਾ ਬਾਗ, ਖੱਦਰ ਇਹਦਾ ਫੈਬਰਿਕ ਰਹੇਗਾ ਜੀ। ਨੈਕਸਟ ਤੁਸੀਂ ਦੇਖ ਰਹੇ ਹੋ ਜੋ ਇਹ ਚਨੌਨ ਸ਼ਿਫੋਨ ਤੇ ਹੈ ਜੀ। ਇਹ ਫੁਲਕਾਰੀ ਬਣੀ ਆ, ਇਹ ਪੂਰੀ ਹੱਥ ਦੀ ਬਣੀ ਆ। ਇਹ ਦਿਖਾਉਣ ਵਾਸਤੇ ਅਸੀਂ ਤੁਹਾਨੂੰ ਉਲਟੇ ਸਾਈਡ ਤੋਂ ਵੀ ਦਿਖਾ ਰਹੇ ਆ। ਪੂਰੀ ਹੈਂਡਵਰਕ ਦੀ ਫੁਲਕਾਰੀ ਆ। ਤੁਸੀਂ ਗੋਟੇ ਫਿਨਿਸ਼ਿੰਗ ਜਿਵੇਂ ਮਰਜ਼ੀ ਆਪਣੀ ਚੋਇਸ ਦੇ ਨਾਲ ਸਾਈਡਾਂ ਤੇ ਗੋਟਾ ਲਗਵਾ ਸਕਦੇ ਹੋ, ਜਿਵੇਂ ਦੀ ਮਰਜ਼ੀ ਫਿਨਿਸ਼ਿੰਗ ਲਗਵਾ ਸਕਦੇ ਹੋ। ਠੀਕ ਆ ਜੀ, ਪੂਰੀ ਹੈਂਡਵਰਕ ਇਹ ਫੁਲਕਾਰੀ ਹੈ ਜੀ, ਬਹੁਤ ਹੀ ਸੋਹਣੀ ਯੈਲੋ ਕਲਰ ਦੀ। ਅਸੀਂ ਉਲਟਾ ਇਸ ਲਈ ਕੀਤਾ ਹੈ ਕਿ ਕਸਟਮਰ ਨੂੰ ਪਤਾ ਲੱਗ ਜੇ ਕਿ ਇਹ ਪੂਰੀ ਹੈਂਡਵਰਕ ਆ। ਨੈਕਸਟ ਜਿਹੜਾ ਦਿਖਾ ਰਹੇ ਹਾਂ, ਇਹ ਵੀ ਬਹੁਤ ਹੀ ਪਿਆਰਾ ਕਲਰ ਹੈ ਜੀ। ਇਹ ਵੀ ਮੈਰੂਨ ਕਲਰ ਤੇ ਬਾਗ ਬਣਿਆ ਜੀ। ਬਹੁਤ ਸੋਹਣਾ ਹੈਵੀ ਬਾਗ ਹੈ ਜੀ ਇਹ, ਬਹੁਤ ਪਿਆਰਾ, ਪੂਰਾ ਹੱਥ ਦਾ ਬਣਿਆ ਹੋਇਆ। ਇਹ ਵੀ ਖੱਦਰ ਤੇ ਹੀ ਹੋਏਗਾ ਜੀ, ਖੱਦਰ ਇਹਦਾ ਫੈਬਰਿਕ ਰਹੇਗਾ ਜੀ। ਉਲਟੇ ਸਾਈਡ ਤੋਂ ਦੇਖ ਲਓ, ਪੂਰਾ ਇਹ ਹੈਂਡ ਵਰਕ ਆ ਜੀ। ਨੈਕਸਟ ਇਹ ਫੁਲਕਾਰੀ ਹੈ ਜੀ। ਇਹ ਵੀ ਫੁਲਕਾਰੀ ਖੱਦਰ ਤੇ ਹੀ ਫੁਲਕਾਰੀ ਬਣੀ ਹੈ ਜੀ।
ਜਿਵੇਂ ਕਿ ਤੁਸੀਂ ਦੇਖ ਚੁੱਕੇ ਹੋ ਕਿ ਸਾਡੀ ਕਲੈਕਸ਼ਨ, ਸਾਡੇ ਕੋਲ ਬਾਗ ਵਗੈਰਾ ਸਾਰਾ ਕੁਝ ਅਵੇਲੇਬਲ ਆ ਤੇ ਤੁਸੀਂ ਸਾਨੂੰ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਆਪਣੇ ਦਿੱਤੇ ਡਿਜ਼ਾਈਨ। ਤੁਸੀਂ ਸਾਨੂੰ ਡਿਜ਼ਾਈਨ ਵੀ ਸੈਂਡ ਕਰ ਸਕਦੇ ਹੋ, ਅਸੀਂ ਉਸੇ ਤਰ੍ਹਾਂ ਕਸਟਮਾਈਜ਼ ਕਰ ਦਾਂਗੇ। ਸਾਡਾ ਨੰਬਰ ਨੋਟ ਕਰ ਲਓ ਜੀ, 8283888901, 8283888901 ਸਾਡਾ WhatsApp number ਹੈ। ਤੁਸੀਂ ਸਾਨੂੰ ਸਾਡੇ WhatsApp number ਤੇ ਹੀ ਮੈਸੇਜ ਕਰਨਾ ਆ ਤੇ ਅਸੀਂ ਫਿਰ ਤੁਹਾਨੂੰ ਰਿਪਲਾਈ ਕਰਾਂਗੇ। ਤੇ ਇਸੇ ਦੇ ਨਾਲ ਆਪਣਾ ਆਪਣਾ ਵੀਡੀਓ ਐਂਡ ਕਰਦੇ ਹਾਂ। ਓਕੇ ਜੀ, thank you.